ਇਹ ਮਿਹਨਤ ਦੇ ਨਾਲ ਕੰਮ ਨਹੀਂ ਕਰਦੇ, ਮਿਹਨਤ ਨਾਲ ਖੁਸ਼ ਹੋ ਕੇ ਵੀ ਕੰਮ ਕਰਦੇ ਆ। ਇਹ ਸਿਰਫ ਇਹੀ ਕੰਮ ਨਹੀਂ ਹੈਗਾ, ਸਕੂਲ ਦੇ ਵੀ ਸਾਰੇ ਕੰਮ ਦੇ ਵਿੱਚ ਇਹ ਵੱਧ ਚੜ੍ਹ ਕੇ ਸਾਡਾ ਹਿੱਸਾ ਦਿੰਦੇ ਆ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਜਿਹੜਾ ਸਾਰਾ ਪ੍ਰੋਗਰਾਮ ਲਿਖਿਆ ਇਹਨਾਂ ਨੇ, ਕਾਫੀ ਸਮੇਂ ਤੋਂ ਲੱਗੇ ਹੋਏ ਆ। ਔਰ ਛੋਟੇ ਛੋਟੇ ਬੱਚੇ ਬੈਠੇ ਆ। ਬੇਟਾ, ਮੰਨ ਕੇ ਚੱਲਦੇ ਆ ਬਾਠ ਸਾਹਿਬ ਕਿ ਬੋਲਣਾ ਇੱਕ ਕਲਾ ਹੈ, ਬਹੁਤ ਵਧੀਆ ਕਲਾ ਹੈ ਬੋਲਣਾ, ਪਰ ਸੁਣਨਾ ਜਿਹੜਾ ਹੈ ਇੱਕ ਸਭ ਤੋਂ ਬੈਸਟ ਕਲਾ ਹੈ। ਤੁਸੀਂ ਵਧਾਈ ਦੇ ਪਾਤਰ ਹੋ ਜਿਹੜਾ ਇੰਨਾ ਚਿਰ ਬੈਠ ਕੇ ਤੁਸੀਂ ਸਾਰਿਆਂ ਦੀਆਂ ਕਵਿਤਾਵਾਂ ਸੁਣੀਆਂ। ਕਵਿਤਾਵਾਂ ਸੁਣਨ ਲਈ ਵੀ ਇੱਕ ਬਹੁਤ ਵੱਡਾ ਜਿਗਰਾ ਚਾਹੀਦਾ ਹੈ। ਸੋ ਮੈਂ ਸਾਰੀ ਟੀਮ ਨੂੰ ਜਿਹੜਾ ਵਧਾਈ ਦਾ ਪਾਤਰ ਦਿੰਦਾ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਸਾਡੇ ਇੱਕ ਸਕੂਲ ਦੇ ਇਸ ਸੰਸਥਾ ਦੇ ਵਿੱਚ ਕਰਵਾਇਆ। ਬੜੇ ਮਾਣ ਵਾਲੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਅਸੀਂ ਜਿਹੜਾ ਹੈ ਇਸ ਸਕੂਲ ਦੇ ਵਿੱਚ ਇੰਨੇ ਮਹਾਨ ਸ਼ਖਸੀਅਤਾਂ ਸਰੀ ਤੋਂ, ਦੇਖੋ ਸਾਡੇ ਬਾਠ ਸਾਹਿਬ ਸਪੈਸ਼ਲ ਤੌਰ ਤੇ ਇੱਥੇ ਆਏ ਆ। ਮੈਨੂੰ ਵੀ ਸਰੀ ਜਾਣ ਦਾ ਮੌਕਾ ਮਿਲਿਆ, ਹੋਰ ਵੀ ਤੁਹਾਡੇ ਸੱਜਣ ਇੱਥੇ ਕਈ ਗਏ ਹੋਣੇ ਆ। ਬਾਠ ਸਾਹਿਬ, ਉੱਥੇ ਦੇ ਲੋਕਾਂ ਨੂੰ ਮੈਂ ਇੱਕ ਪਾਰਕ ਦੇ ਵਿੱਚ ਦੇਖਿਆ ਕਿ ਉਹਨਾਂ ਨੂੰ ਸ਼ਾਇਦ ਆਪਣੇ ਬਾਰੇ ਇੰਨਾ ਪਤਾ ਨਾ ਹੋਵੇ ਜਿੰਨਾ ਲੋਕਾਂ ਦੇ ਬਾਰੇ ਪਤਾ ਹੁੰਦਾ। ਮੈਂ ਉੱਥੇ ਇੱਕ ਸਰੀ ਦੀ ਕੁਆਲਿਟੀ ਆ ਕਿ ਮੈਂ ਉੱਥੇ ਜਾ ਕੇ ਘੱਟੋ ਘੱਟ 1000 1500 ਬੰਦਾ ਪਾਰਕ ਦੇ ਵਿੱਚ ਬੈਠਾ ਹੋਣਾ। ਮੈਨੂੰ ਵੀ 2-3 ਘੰਟੇ ਦਾ ਸਮਾਂ ਬਤੀਤ ਕਰਨ ਦਾ ਮੌਕਾ ਮਿਲਿਆ। ਮੈਂ ਇੱਕ ਪਿੰਡ ਦਾ ਨਾਮ ਲੈਂਦਾ ਸੀ, ਉੱਥੇ ਸਾਰੇ ਬੰਦੇ ਉਹ ਦੱਸ ਦਿੰਦੇ ਸੀ ਵੀ ਇਸ ਪਿੰਡ ਦੇ ਆਹ ਸਾਰੇ ਬੰਦੇ ਆ, ਵੀ ਇਹਦੀ ਆਹ ਭੂਆ ਆ, ਆਹ ਮਾਸੀ, ਆਹ ਚਾਚੀ ਆ। ਯਾਨੀ ਇੰਨੀ ਉਹਨਾਂ ਨੂੰ ਨੌਲੇਜ ਹੈ ਇਸ ਗੱਲ ਦੇ ਉੱਤੇ। ਲੇਕਿਨ ਉਹ ਬਸ ਆਪਣਾ ਟਾਈਮ ਉੱਥੇ ਇੱਕ ਤਾਸ਼ ਖੇਡ ਕੇ ਜਾਂ ਆਪਣੇ ਹੋਰ ਮੈਂ ਦੇਖਿਆ ਗੱਲਾਂ ਬਾਤਾਂ ਕਰਕੇ ਬਿਤਾਉਂਦੇ ਆ। ਬਾਠ ਸਾਹਿਬ ਵਰਗੇ ਬੰਦੇ ਦੇਖੋ ਵੀ ਇਹ ਸੰਸਥਾਵਾਂ ਦੇ ਨਾਲ ਕਿੱਦਾਂ ਜੁੜੇ ਹੋਏ ਆ। ਬਹੁਤ ਮਹਾਰਾਜ ਤੁਹਾਡਾ, ਤੁਹਾਨੂੰ ਅਸੀਂ ਦਿਲੋਂ ਜਿਹੜਾ ਹੈਗਾ ਆਸ਼ੀਰਵਾਦ ਦਿੰਦੇ ਆ। ਸੋ ਮੈਂ ਜਿਹੜਾ ਹੈਗਾ ਬੱਚਿਆਂ ਨੂੰ, ਇਹ ਪਿਆਰੇ ਵਿਦਿਆਰਥੀਓ, ਇਹ ਕੋਈ ਇਹ ਨਹੀਂ ਹੈਗਾ ਕਿ ਸਚਿਨ ਦਾ ਮੁੰਡਾ ਸਚਿਨ ਹੀ ਬਣ ਜਾਣਾ ਹੈ ਜਾਂ ਮਿਲਖਾ ਸਿੰਘ ਦਾ ਮੁੰਡਾ ਜਿਹੜਾ ਹੈਗਾ ਉਹਨੇ ਵੀ ਜਿਹੜਾ 100 ਮੀਟਰ ਦੀ ਜਾਂ 400 ਮੀਟਰ ਦੀ ਰੇਸ ਦੇ ਵਿੱਚੋਂ ਚਲੇ ਜਾਣਾ। ਆ ਜਿਹੜੀਆਂ ਕਵਿਤਾਵਾਂ ਤੁਸੀਂ ਪੜ੍ਹੀਆਂ, ਇਹ ਆਪ ਮੁਹਾਰੇ ਹੀ ਜਿਹੜੀਆਂ ਹੈਗੀਆਂ ਅੰਦਰੋਂ ਨਿਕਲਦੀਆਂ, ਤਾਂ ਜਾ ਕੇ ਜਿਹੜਾ ਹੈਗਾ ਬੰਦਾ ਇੱਥੇ ਬੈਠ ਕੇ ਲਿਖ ਸਕਦਾ ਹੈ। ਸੋ ਆ ਜਿੰਨੀਆਂ ਵੀ ਕਵਿਤਾਵਾਂ ਤੁਸੀਂ ਲਿਖ ਕੇ ਦਿੱਤੀਆਂ ਇੱਥੇ ਕਿਤਾਬ ਦੇ ਵਿੱਚ, ਇਹ ਤੁਸੀਂ ਦੇਖਿਓ ਕਿ ਇਹਨਾਂ ਦੇ ਵਿੱਚੋਂ ਅਜੇ ਜੀ ਕਈ ਬੱਚਿਆਂ ਨੂੰ ਇੰਨਾ ਸ਼ੌਂਕ ਉੱਠਣਾ ਹੈ ਕਿ ਤੁਸੀਂ ਅੰਮ੍ਰਿਤਾ ਪ੍ਰੀਤਮ ਜਾਂ ਕੋਈ ਹੋਰ ਜਿਹੜੇ ਵੀ ਵੱਡੇ ਵੱਡੇ ਰਾਈਟਰ ਤੁਸੀਂ ਦੇਖਿਓ ਵੀ ਇਸ ਕਿਤਾਬ ਦੇ ਵਿੱਚੋਂ ਉੱਭਰ ਕੇ ਨਿਕਲਨੇ ਆ। ਸਾਡੇ ਸਾਰੇ ਜਿੰਨੇ ਵੀ ਸਮਸਤ ਟੀਮਸ ਦੇ ਮੈਂਬਰ ਆ, ਬਾਠ ਸਾਹਿਬ, ਸਾਰੇ ਮੈਂਬਰਸ ਜਿੰਨੇ ਹੈਗੇ ਆ, ਉਹਨਾਂ ਦਾ ਸਮਸਤ ਜਿਹੜਾ ਆਸ਼ੀਰਵਾਦ ਤੁਹਾਡੇ ਨਾਲ ਹੈ। ਮੈਨੂੰ ਇੱਕ ਨਾਮ ਯਾਦ ਆ ਰਿਹਾ ਪਾਕਿਸਤਾਨ ਦੇ, ਜਦੋਂ ਮੈਂ ਬਹੁਤ ਉਦਾਸ ਲਮਹਿਆਂ ਦੇ ਵਿੱਚੋਂ ਗੁਜ਼ਰਦਾ ਹਾਂ, ਕਿ ਇੱਕ ਤਜੰਮੁਲ ਕਲੀਮ ਸਾਹਿਬ ਹੈ। ਬਾਠ ਸਾਹਿਬ, ਤਜੰਮੁਲ ਕਲੀਮ ਸਾਹਿਬ, ਉਹਨਾਂ ਦੀ ਪੂਰੀ ਫੈਮਿਲੀ ਉਰਦੂ ਦੇ ਵਿੱਚ ਲਿਖਦੀ ਸੀ।
ਉਰਦੂ ਦੇ ਵਿੱਚ ਲਿਖਦੀ ਸੀ ਤੇ ਉਰਦੂ ਦੇ ਜਿਹੜੇ ਹੈਗੇ ਆ ਸ਼ਾਇਰ ਬਹੁਤ ਡਿਸਪਲਿਨ ਹੁੰਦੇ ਆ, ਬਹੁਤ ਬੜੇ ਬੜੇ ਜਿਹੜੇ ਹੈਗੇ ਇੰਡਸਟਰੀਲਿਸਟ ਵੀ ਹੁੰਦੇ ਆ, ਉਹ ਸੁਣਦੇ ਆ। ਉਹ ਕਹਿੰਦਾ, ਮੈਂ ਉਰਦੂ ਛੱਡ ਕੇ ਪੰਜਾਬੀ 'ਚ ਜਿਹੜਾ ਲਿਖਣਾ ਸ਼ੁਰੂ ਕਰਨਾ। ਉਹਨੇ ਇੰਨਾ ਵਧੀਆ ਰਾਈਟਰ ਲਿਖਿਆ ਆਪਣੇ ਪਰਿਵਾਰ ਤੋਂ ਹਟ ਕੇ। ਬਹੁਤ ਪਿਆਰੀਆਂ ਕਵਿਤਾਵਾਂ ਉਸਦੀਆਂ ਜਿਹੜੀਆਂ ਹੈਗੀਆਂ ਲਹਿੰਦੇ ਪੰਜਾਬ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵਸ ਹੈਗੇ ਆ। ਉਸ ਦੇ ਵਿੱਚ ਕਲੀਮ ਸਾਹਿਬ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਕਵਿਤਾਵਾਂ ਜਿਹੜੀਆਂ ਆ, ਜਿਹੜੀਆਂ ਦਿਲ ਨੂੰ ਸਕੂਨ ਦਿੰਦੀਆਂ ਆ। ਤਾਂ ਮੈਂ ਵੀ ਉਹਦੀਆਂ ਕਵਿਤਾਵਾਂ ਕੁਝ ਲਿਖ ਕੇ ਲਿਆਇਆ ਸੀ, ਪਰ ਅਜੇ ਸਰ ਨੂੰ ਮੈਂ ਕਿਹਾ ਸੀਗਾ ਕਿ ਮੇਰਾ ਨੰਬਰ ਥੋੜਾ ਜਿਹਾ ਪਹਿਲਾਂ ਲਾ ਲਓ, ਕਿਉਂਕਿ ਸੁਣਨ ਦੀ ਕਪੈਸਿਟੀ ਜਿਹੜੀ ਹੈਗੀ ਆ ਹੁਣ ਬਹੁਤ ਘਟ ਗਈ ਆ। ਸੋ ਅਖੀਰ ਦੇ ਵਿੱਚ ਸਾਰੇ ਬੱਚਿਆਂ ਨੂੰ ਸਾਡੇ ਸਮਸਤ ਜਿਹੜੇ ਸਟਾਫ ਮੈਂਬਰ ਵੱਲੋਂ, ਪ੍ਰਿੰਸੀਪਲ ਮੈਡਮ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਸੋ ਪਿਆਰੀ ਬੇਟੀਓ, ਤੁਹਾਡੇ ਲਈ ਹਮੇਸ਼ਾ ਤੁਹਾਡੇ ਲਈ ਇਹ ਸੰਸਥਾਵਾਂ ਖੜੀਆਂ ਹਨ। ਬਾਠ ਸਾਹਿਬ, ਇੱਕ ਵਾਰੀ ਮੈਨੂੰ ਗੱਲ ਯਾਦ ਆ ਰਹੀ ਹੈ ਕਿ ਇੱਕ ਬੇਟੀ ਨੂੰ ਕਿਸੇ ਨੇ, ਮੈਡਮ ਨੇ ਕੁੱਟਿਆ ਵੀ ਤੂੰ ਕਾਪੀ ਕਿਉਂ ਨਹੀਂ ਲਾਈ? ਪ੍ਰਿੰਸੀਪਲ ਮੈਡਮ, ਉਹ ਸਾਡੇ ਕੋਲ ਆਈ ਤੇ ਮੈਂ ਵੀ ਉਹਨੂੰ ਝਿੜਕਿਆ ਵੀ ਕਿਉਂ ਨਹੀਂ ਕਾਪੀ ਲਾਈ? ਉਹ ਕਹਿੰਦੀ, ਜੀ ਸਾਡੇ ਕੋਲ 20 ਰੁਪਈਏ ਨਹੀਂ ਹੈਗੇ, ਕਾਪੀ ਕਿੱਥੋਂ ਲਾਈਏ? ਮੇਰੇ ਮਦਰ ਫਾਦਰ ਜਿਹੜੇ ਹੈਗੇ ਆ ਉਹ ਬਹੁਤ ਗਰੀਬ ਆ, ਜਿਹੜਾ ਫਾਦਰ ਆ ਉਹ ਨਿਕੰਮੀਆਂ ਆਦਤਾਂ ਆ, ਜਿੰਨਾ ਕਮਾਉਂਦਾ ਓਨਾ ਪੀ ਲੈਂਦਾ। ਉਸ ਦਿਨ ਤੋਂ ਬਾਅਦ ਅਸੀਂ ਇੱਕ ਸਾਰੇ ਸਟਾਫ ਨੇ ਤਹੱਈਆ ਕਰ ਲਿਆ ਬਾਠ ਸਾਹਿਬ, ਇੱਕ ਅਲਮਾਰੀ ਲਾਈ, ਉਹਦੇ ਵਿੱਚ ਲਿਆ ਕੇ ਆਪਣੇ ਕੋਲ ਪੈਸੇ ਇਕੱਠੇ ਕੀਤੇ ਤੇ 1000 ਜਿਹੜੀਆਂ ਕਾਪੀਆਂ ਲਿਆ ਕੇ ਉੱਥੇ ਰੱਖ ਦਿੱਤੀਆਂ ਤੇ ਅਨਾਉਂਸਮੈਂਟ ਕਰਤਾ ਪ੍ਰੇਅਰ ਦੇ ਵਿੱਚ ਵੀ ਜਿੰਨੀਆਂ ਕੁੜੀਆਂ ਨੂੰ ਕਾਪੀਆਂ ਚਾਹੀਦੀਆਂ, ਚਾਹੇ ਦੋ ਚਾਹੀਦੀਆਂ, ਪੰਜ ਚਾਹੀਦੀਆਂ, 10 ਚਾਹੀਦੀਆਂ, ਸਾਰੀਆਂ ਬੇਟੀਆਂ ਕਾਪੀਆਂ ਲੈ ਜਾਓ, ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਣੀ ਤੇ ਮੁੰਡੇ ਸਿਰਫ ਉਹਨਾਂ ਨੂੰ ਮਿਲਣੀ ਹੈ ਜਿਹੜੇ ਫਾਦਰਲੈਸ ਹੈ। ਵੀ ਤੁਸੀਂ ਆਪਣਾ ਦਿਹਾੜੀ ਵੀ ਕਰ ਸਕਦੇ ਹੋ, ਕਮਾ ਵੀ ਸਕਦੇ ਹੋ, ਲੇਕਿਨ ਆ ਬੇਟੀਆਂ ਨੂੰ ਅਸੀਂ ਜ਼ਰੂਰ ਦੇਣਾ। ਸੋ ਮੇਰੇ ਵਿਚਕਾਰ ਇੱਕ ਸ਼ਖਸ ਬੈਠੇ ਆ, ਯੂਕੇ ਤੋਂ ਆ, ਸਾਡੇ ਜੈ ਚੰਦ ਜੀ। ਸੋ ਬਾਠ ਸਾਹਿਬ, ਇਹਨਾਂ ਨੂੰ ਮੈਂ ਤੁਹਾਡੇ ਤੋਂ ਹੀ ਜਿਹੜਾ ਹੈਗਾ ਸਨਮਾਨ ਦਿਵਾਉਣਾ ਚਾਹੁੰਦਾ।